ਮਾਤੂ ਦੇ ਨਾਮ ਲਈ ਲੋਈ ਲਈ ਲੈ ਮਾਤੇ ਅੱਜ ਫੜ ਲੈ ਵੀ ਆਲੀ ਚੱਕੋ ਫਨੰਤ ਹੈ ਹਾਂ ਤੇ ਟੂ ਯੂ ਐਪੀ ਬਾਟ ਟੂ ਯੂ ਹੈ ਤੇ ਬਾਟ ਬਹੁਤ ਲੋਜੀ ਸਾਹਬ ਦੀ ਖਾਓ ਸਾਹਬ ਚੰਨੀ ਸਾਹਿਬ ਛੋਟੇ ਸਿੱਧੂ ਦਾ ਅੱਜ ਪਹਿਲਾ ਜਨਮ ਦਿਨ ਆਇਓ ਕੀ ਕਹੂੰ ਮੈਂ ਇਸ ਕਹ ਲੂੰ ਆਪਣੇ ਤਨਪਾਗਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਬਾਈ ਜੀ ਨੂੰ ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ ਪ੍ਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ ਚੰਨੀ ਸਾਹਿਬ ਤੁਸੀਂ ਸੰਸਦ ਦੇ ਵਿੱਚ ਫੇਰ ਸਰਕਾਰ ਕਿਹੜੀ ਸੀ ਆਪਾਂ ਇੱਥੇ ਤੱਕੇ ਰੱਖੀ ਸਰ ਨਹੀਂ ਨਹੀਂ ਉਹੀ ਤੋਂ ਉਸੇ ਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ ਉਸਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਵਰਕਰਾਰਾ ਮੈਂ ਜਦ ਘਰ ਚ ਆਇਆ ਐਂਟਰ ਕਰਿਆ ਕਮਰੇ ਚ ਬੜਿਆ ਸਾਹਮਣੇ ਸਿੱਧੂ ਦੀ ਫੋਟੋ ਸੀ ਉਹਨੂੰ ਇਹ ਲੱਗਿਆ ਕਿ ਮੰਨੂ ਇਹ ਕਹਿ ਰਿਹਾ ਕਿ ਮੈਂ ਦਵਾਰੇ ਆ ਗਿਆ ਬਾਈ ਮੈਂ ਘਰ ਹੀ ਐ ਸਿੱਧੂ ਦੇ ਤੁਸੀਂ ਕਿਹਾ ਸੀਗਾ ਕਿ ਸਰਕਾਰ ਨੇ ਕੁਝ ਨਹੀਂ ਕੀਤਾ ਇਨਸਾਫ ਇੱਕ ਦਿਨ ਆਏਗਾ ਕਿ ਪੂਰਾ ਇਨਸਾਫ ਮਿਲੇਗਾ ਪਰਿਵਾਰ ਦੀ ਪੂਰੀ ਤਸੱਲੀ ਹੋਏਗੀ ਪਰਮਾਤਮਾ ਉਹ ਦਿਨ ਲੈ ਕੇ ਆਵੇ ਤੇ ਹੋਏਗਾ ਬਾਈ ਛੋਟੇ ਸਿੱਧੂ ਦਾ ਜਨਮ ਲੈ ਕੇ ਕੱਟਿਆ ਚੰਨੀ ਪਹੁੰਚੇ ਆ ਕੀ ਕਹਿਣਾ ਦਿਹਾਉਂ ਬਿਲਕੁਲ ਇੱਕ بڑے بڑے ਜਾਕਮ ਦੇ ਉੱਤੇ ਕਹਿੰਦੇ ਨਾ ਮਰਦਮ ਲੱਗੀ ਹੈ ਔਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਹੀ ਲੈ ਰਹੇ ਆ ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਔਰ ਇਸ ਪਲ ਨੂੰ ਰੌਚਕ ਬਣਾਇਆ ਸੁਹਾਣਾ ਬਣਾਇਆ ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਨਾ ਤੁਹਾਡਾ ਸਾਰਿਆਂ ਦਾ ਪ੍ਰਸਾਦ ਜਿਹਨੇ ਵੀ ਤੁਸੀਂ ਇੱਥੇ ਚ ਆ ਕੇ ਕੰਮ ਕਰਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਅੱਗੇ ਜੀ ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਵਰਕਰਾਰ ਹੈ ਉਸੇ ਤਰ੍ਹਾਂ ਬੇਟਾ ਮੇਰਾ ਵੀ ਆਪ ਦਾ ਸਾਡਾ ਘਰ ਨੂੰ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਸੀ ਕਿ ਅਸੀਂ ਨੂੰ ਕੋਈ ਸੈਲੀਬ੍ਰੇਟ ਕਰਨਾ ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ ਆਪਣੇ ਆਪ ਰੋਕੇ ਨਹੀਂ ਰੁਕਦੇ ਤਾਂ ਇਹ ਲੋਕਾਂ ਦਾ ਪਿਆਰ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਮਾਤਾ ਜੀ ਨੂੰ ਨਮਸਕਾਰ ਲਓ ਜੀ ਲੈ ਮਾਤੇ ਆ ਜੀ ਫੜ ਲਾ ਜੀ ਆ ਜੀ ਚੱਕ ਫੜਨ ਕਰ ਤੇ ਟੂ ਯੂ ਐਸ ਵੀ ਬਾਟ ਟੂ ਯੂ ਹੈ ਦੇ ਬਾਟ ਹੈ ਉਹ ਲਓ ਜੀ ਖਾਓ ਜੀ ਖਾਓ ਸਾਹਿਬ ਚੰਨੀ ਸਾਹਿਬ ਛੋਟੇ ਸਿੱਧੂ ਦਾ ਅੱਜ ਪਹਿਲਾ ਜਨਮ ਦਿਨ ਆਇਓ ਕੀ ਕਹੂੰ ਮੈਂ ਇਸ ਕਹ ਲੂੰ ਆਪਣੇ ਤਨ ਭਾਗ ਆਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਭਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਬੀਬੀ ਜੀ ਨੂੰ ਤੇ ਭਾਈ ਜੀ ਨੂੰ ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ ਪ੍ਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ ਜਨੀ ਸਾਹਿਬ ਤੁਸੀਂ ਸੰਸਦ ਦੇ ਵਿੱਚ ਫੇਰ ਸਰਕਾਰ ਘੇੜੀ ਸੀ ਆਪਾਂ ਇੱਥੇ ਤੱਕੇ ਰੱਖੀ ਸਰ ਨਹੀਂ ਨਹੀਂ ਉਹੀ ਉਸੇ ਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ ਉਸਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਵਰਕਰਾਰਾ ਮੈਂ ਜਦ ਘਰ ਚ ਆਇਆ ਐਂਟਰ ਕਰਿਆ ਕਮਰੇ ਚ ਬੜਿਆ ਸਾਹਮਣੇ ਸਿੱਧੂ ਦੀ ਫੋਟੋ ਸੀ ਉਹਨੂੰ ਇਹ ਲੱਗਿਆ ਕਿ ਮੰਨੂ ਉਹ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ ਮੈਂ ਘਰ ਹੀ ਐ ਸਿੱਧੂ ਦੇ ਤੁਸੀਂ ਕਿਹਾ ਸੀਗਾ ਕਿ ਸਰਕਾਰ ਨੇ ਕੁਝ ਨਹੀਂ ਕੀਤਾ ਇਨਸਾਫ ਲਈ ਇੱਕ ਦਿਨ ਆਏਗਾ ਕਿ ਪੂਰਾ ਇਨਸਾਫ ਮਿਲੇਗਾ ਪਰਿਵਾਰ ਦੀ ਪੂਰੀ ਤਸੱਲੀ ਹੋਏਗੀ ਪਰਮਾਤਮਾ ਉਹ ਦਿਨ ਲੈ ਕੇ ਆਵੇ ਤੇ ਹੋਏਗਾ ਬਈ ਛੋਟੇ ਸਿੱਧੂ ਦਾ ਜਨਮ ਨਾ ਕਿ ਕੱਟਿਆ ਚੰਨੀ ਪਹੁੰਚੀ ਹੈ ਕੀ ਕਹਾਂ ਦਿਖਾਵਾਂ ਬਿਲਕੁਲ ਇੱਕ بڑے بڑے ਜਾਕਮ ਦੇ ਉੱਤੇ ਕਹਿੰਦੇ ਨਾ ਮਰਮ ਲੱਗੀ ਹੈ ਔਰ ਅਸੀਂ ਉਸੇ ਤਰੀਕੇ ਨਾਲ ਹੀ ਲੈ ਰਹੇ ਆਂ ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਇ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਖੋਰ ਇਸ ਪੱਲ ਨੂੰ ਰੌਚਕ ਬਣਾਇਆ ਸੁਹਾਣਾ ਬਣਾਇਆ ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਤੁਹਾਡਾ ਸਾਰਿਆਂ ਦਾ ਪ੍ਰੈਸ ਦਾ ਜਿਹਨੇ ਵੀ ਤੁਸੀਂ ਇੱਥੇ ਚ ਆ ਕੇ ਕੰਮ ਕਰਨ ਦਾ ਬਥੇਰਾ ਧੰਨਵਾਦ ਕਰਦਾ ਅੰਕ ਜੀ ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਬਰਕਰਾਰ ਹੈ ਉਸੇ ਤਰ੍ਹਾਂ ਬੇਟਾ ਮੇਰਾ ਵੀ ਆਪ ਦਾ ਸਾਡਾ ਘਰੇਲੂ ਕੋਈ ਵੀ ਇਦਾਂ ਦਾ ਪ੍ਰੋਗਰਾਮ ਨਹੀਂ ਸੀ ਕਿ ਅਸੀਂ ਨੂੰ ਕੋਈ ਸੈਲੀਬ੍ਰੇਟ ਕਰਨਾ ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ ਆਪਣੇ ਆਪ ਰੋਕੇ ਨਹੀਂ ਰੁਕਦੇ ਤਾਂ ਇਹ ਲੋਕਾਂ ਦਾ ਪਿਆਰ ਹੈ ਤੁਹਾਡਾ ਸਾਰੇ ਭੈਣ ਭਰਾਵਾਂ ਦਾ